ਵਸਦਾ ਰਹੇ ਮੇਰੇ ਬਾਬਲ ਦਾ ਵੇ।
ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸੁਪਰਸਟਾਰ ਹਿੰਮਤ ਸੰਧੂ ਦਾ ਕੱਲ੍ਹ ਵਿਆਹ Ravinder Grewal ਦੀ ਧੀ ਸੁਖਮਣੀ ਗਰੇਵਾਲ ਨਾਲ ਹੋ ਚੁੱਕਿਆ ਗਿਆ। ਵਿਆਹ ਦੀਆਂ ਵੀਡੀਓਜ਼ ਬਹੁਤ ਸਾਰੀਆਂ ਨਿਕਲ ਕੇ ਸਾਹਮਣੇ ਆਈਆਂ। ਸੋ ਉੱਥੇ ਹੀ ਪਹਿਲਾਂ ਤਾਂ ਹਿੰਮਤ ਸੰਧੂ ਤੇ ਸੁਖਮਣੀ ਗਰੇਵਾਲ ਨੂੰ ਮੁਬਾਰਕਾਂ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ ਉਹਨਾਂ ਦੇ ਵਿਆਹ ਦੀਆਂ, ਤੇ ਨਾਲ ਦੀ ਨਾਲ ਇਹ ਵੀ ਕਮੈਂਟ ਕਰਕੇ ਤੁਹਾਨੂੰ ਜੋੜੀ ਕਿਵੇਂ ਦੀ ਲੱਗਦੀ ਪਈ ਆ। ਸੋ ਸੋ ਇੱਕ ਬਹੁਤ ਹੀ ਪਿਆਰੀ ਜੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਵਿਦਾਈ ਦੀ ਵੀਡੀਓ, ਜਿੱਥੇ ਕਿ Ravinder Grewal ਨੇ ਆਪਣੀ ਧੀ ਸੁਖਮਣੀ ਗਰੇਵਾਲ ਨੂੰ ਗਲ ਨਾਲ ਲਾ ਕੇ ਵਿਦਾ ਕੀਤਾ। ਜੋ ਕਲਿੱਪ ਵੀ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ, ਜਿਸ ਦੇ ਵਿੱਚ Ravinder Grewal ਦੀਆਂ ਅੱਖਾਂ ਦੇ ਵਿੱਚੋਂ ਹੰਝੂ ਡਿੱਗਣ ਲੱਗ ਜਾਂਦੇ ਨੇ। ਵਿਆਹ ਦੇ ਵਿੱਚ ਸਾਰੇ ਲੋਕ ਖੁਸ਼ ਹੀ ਹੁੰਦੇ ਨੇ, ਪਰ ਜਦੋਂ ਵਿਦਾਈ ਦਾ ਟਾਈਮ ਆਉਂਦਾ ਧੀ ਦਾ, ਤਾਂ ਉਦੋਂ ਧੀ ਵਾਲੇ ਜ਼ਰੂਰ ਇੱਕ ਵਾਰੀ ਆਪਣੇ ਅੱਖਾਂ ਭਰ ਲੈਂਦੇ ਨੇਗੇ। ਬਾਕੀ ਤੁਸੀਂ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਬਾਕਸ ਦੇ ਵਿੱਚ ਦੋਨਾਂ ਨੂੰ ਮੁਬਾਰਕਾਂ ਜ਼ਰੂਰ ਦੇ ਕੇ ਜਾਇਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।